ਕੱਲੇ ਕੱਲੇ ਨਾਲ ਲਾਉਣਾ।
ਪੰਧੇਰ ਸਾਹਿਬ, ਕੀ ਕਹੋਗੇ ਵੀ ਉੱਥੇ ਕੱਲ ਜਦੋਂ ਤੁਸੀਂ ਅਨਾਉਂਸ ਕਰਕੇ ਵੀ ਨਿਕਲੇ ਹੋ, ਉਸ ਤੋਂ ਬਾਅਦ ਅੱਗੇ ਜਾਂਦੇ ਹੀ ਤੁਹਾਡੇ ਉੱਤੇ ਵੀ ਹਮਲਾ ਉਹਨਾਂ ਨੇ ਕੀਤਾ, ਜਿਹੜੇ ਤਰੀਕੇ ਨਾਲ ਸਰਕਾਰਾਂ ਕੀ ਕਰ ਰਹੀਆਂ ਨੇ, ਕਿਹੜੇ ਪਾਸੇ ਨੇ ਤੁਹਾਨੂੰ ਲੱਗਦਾ?
ਚੰਦਰਮਾ ਲਾਇਆ, ਅਸੀਂ ਉਹਦਾ ਤੋੜ ਦੇ। ਜੇ ਸਾਡੇ ਵਾਲਿਆਂ ਨੇ ਨਿਸ਼ਾਨ ਸਾਹਿਬ ਜਾਂ ਸਾਹਿਬਜ਼ਾਦਿਆਂ ਦੀਆਂ ਲਾਈਆਂ ਸੀਗੀਆਂ ਤੇ ਅੱਤਵਾਦੀਆਂ ਦਾ ਸੀਗਾ, ਤੁਸੀਂ ਉਸੇ ਇਹ ਬੰਦੇ ਕੌਣ ਸੀ, ਹੁਣ ਸਰਕਾਰ ਦੱਸੇ ਵੀ ਜਿਹੜੇ ਉਹ ਪੈਰਾਂ 'ਚ ਮਚਲ ਕੇ ਉਹਨਾਂ ਨੂੰ ਮਲ ਕੇ ਤੇ ਜੈ ਸ਼੍ਰੀ ਰਾਮ ਦੇ ਨਾਅਰੇ ਮਾਰ ਰਹੇ ਆ, ਇਹ ਹੁਣ ਸਰਕਾਰ ਦੱਸੂਗੀ। ਇਹ ਮੈਂ ਤੁਹਾਡੀ ਗੱਲ ਰੱਖੀ।
ਇਹ ਖਨੌਰੀ ਬਾਰਡਰ ਤੇ ਹੈ।
ਖਨੌਰੀ ਬਾਰਡਰ।
ਮਤਲਬ ਕਿ ਪੰਜਾਬ ਦੀ ਹੱਦ ਤੋਂ।
ਹਰਿਆਣੇ ਦੀ ਸਰਕਾਰ ਪੰਜਾਬ ਚ ਆ ਕੇ।
ਹਾਂਜੀ ਹਾਂ, ਜਿਹੜੀ ਇਹਨਾਂ ਦੇ ਕਾਨੂੰਨ ਨੇ, ਜਿਹੜੀ ਹਰਿਆਣੇ ਤੇ 302 ਦਾ ਪਰਚਾ ਬਣਦਾ ਤੇ ਕੋਈ ਮੌਤ ਹੋਈ ਹੈ ਸਾਡੇ ਇੱਕ ਦੋ ਮੈਂਬਰਾਂ ਦੀ।
ਵੀ ਕਿਸਾਨਾਂ ਨੂੰ ਕੁੱਟਣਾ ਤੇ ਕਾਨੂੰਨ ਸਾਡੇ ਆ। ਅਗਰ ਕਿਸਾਨ ਕੋਈ ਗੱਲ ਮੰਗਦਾ ਤੇ ਉੱਥੇ ਕੋਈ ਕਾਨੂੰਨ ਨਹੀਂ। ਮਾਰ ਦਿਓ, ਪਾੜ ਦਿਓ, ਜੋ ਮਰਜ਼ੀ ਕਰਦੇ ਹੋ। ਇਹੀ ਕੁਝ ਵਾਪਰਿਆ। ਗੁਰੂ ਰਹਿਮਤ ਕਰੇ, ਤੁਹਾਡੇ ਨਾਲ ਆ, ਜਿੱਥੇ ਆਵਾਜ਼ ਦਿਓਗੇ, ਫਰਜ਼ ਵੀ ਬਣਦੇ ਨੇ, ਹਨਾ। ਤੇ ਕੋਈ ਗੱਲ ਨਹੀਂ, ਸਤਿਗੁਰੂ ਰਹਿਮਤ ਕਰਨ, ਤੁਹਾਨੂੰ ਤੰਦਰੁਸਤੀਆਂ ਬਖਸ਼ਣ, ਪਰ ਇਹ ਲੜਾਈ ਜਾਰੀ ਰੱਖਣੀ ਹੈ ਤੇ
ਇਹ ਬਲਾਸਟ ਗੋਲੀ ਦੀ ਹੈ ਜੀ।
ਅੱਛਾ, ਉਸ ਤਰ੍ਹਾਂ ਬਚਾਅ ਹੋਇਆ?
ਇਹ ਐਵੇਂ ਕਰ ਗਿਆ ਜੀ ਇਹ ਇੱਥੋਂ।
ਅੱਛਾ।
ਇਹ ਹੱਡੀ ਵੱਜ ਗਈ ਸਾਡੇ ਮਸਲ ਚ ਉਰੇ। ਬਲਾਸਟ ਗੋਲੀ 315 ਬੋਰ ਦੀ, ਵੱਡਾ ਐਡਾ ਮਤਲਬ ਕਿ ਇਹਦਾ ਬਹੁਤ ਸਾਰਾ।
ਓਰੀਜਨਲ ਬੁਲੇਟ ਸੀ, ਰਬੜ ਬੁਲੇਟ?
ਨਹੀਂ, ਓਰੀਜਨਲ, ਓਰੀਜਨਲ। ਬਹੁਤ ਬਾਰ 312 ਬੋਰ ਦੇ, SLR ਦੇ।
ਨੌਜਵਾਨ ਜਿਹੜੇ ਇੱਥੇ ਹੈਗੇ ਨੇ, ਉਹਨਾਂ ਦਾ ਹਾਲ ਚਾਲ ਭਾਈ ਬਲਦੇਵ ਸਿੰਘ ਜੀ ਵਡਾਲਾ ਪੁੱਛ ਰਹੇ ਨੇ, ਉਹਨਾਂ ਤੋਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਹ ਕੱਪੜਾ ਦਿਖਾ ਰਹੇ ਨੇ, ਜਦੋਂ ਗੋਲੀਆਂ, ਮਤਲਬ ਸਿੱਧੀਆਂ ਗੋਲੀਆਂ ਮਾਰ ਰਹੇ ਨੇ। ਇੱਕ ਤਾਂ ਤੁਹਾਨੂੰ ਮੈਂ ਪਲਾਸਟਿਕ ਦੀਆਂ ਗੋਲੀਆਂ ਦਿਖਾਈਆਂ ਸੀ, ਇੱਕ ਪਲਾਸਟਿਕ ਦੇ ਗੋਲੇ ਦਿਖਾਏ ਸੀ ਇੰਨੇ ਵੱਡੇ ਵੱਡੇ, ਉਹ ਜਿੱਥੇ ਜਿਹਦੇ ਲੱਗ ਰਹੇ ਨੇ, ਜਿਹੜੇ ਨੌਜਵਾਨ ਦੇ, ਬਜ਼ੁਰਗ ਦੇ ਲੱਗ ਰਹੇ ਨੇ, ਉੱਥੇ ਬਹੁਤ ਗੰਦੀ ਇੰਜਰੀ ਹੋ ਰਹੀ ਹੈ, ਨੀਲ ਪੈ ਰਹੇ ਨੇ, ਹੱਡੀਆਂ ਟੁੱਟ ਰਹੀਆਂ ਨੇ। ਤੇ ਜਿਹੜੇ ਉਹ 12 ਬੋਰ ਦਾ ਹੁਣ ਤਾਂ ਕਲੀਅਰ ਹੋ ਗਿਆ, 12 ਆਹ ਨੌਜਵਾਨ ਇਹ ਵੀ ਚੱਕੀ ਫਿਰਦਾ ਹੈ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਉਸ ਤੋਂ ਇਲਾਵਾ ਪਲਾਸਟਿਕ ਦੇ ਐਡੇ ਵੱਡੇ ਵੱਡੇ ਗੋਲੇ ਨੇ ਜਿਹੜੇ ਟੀਅਰ ਗੈਸ ਦੀ ਸ਼ਾਟਗਨ ਦੇ ਵਿੱਚ ਪਾ ਕੇ।
देखो, ये रही गोली 312 की।
ਉਹ ਰਬੜ ਵਾਲੀ ਹੋਰ ਲਿਆ ਮਿੱਤੂ, ਉਹ ਰਬੜ ਵਾਲੀ।
प्लास्टिक की गोली। इसको ये डालो, इस साइड डालो।
ਉਹ ਰਬੜ ਵਾਲੀ।
ਇੱਥੇ ਹੁੰਦੀ ਵਾਜੇ ਸਿਰ ਤੇ ਵਿੱਚ ਛੱਡਦਾ। ਵੇਖੋ ਕਿੰਨਾ ਵੱਡਾ, ਉੱਤੋਂ ਜਾ ਕੇ ਡਿੱਗੇਗਾ।
ਫਿਰ ਉਹਨਾਂ ਨੂੰ ਹਵਾ ਕਢਾਉਣੀ ਪੈਂਦੀ ਤੇ ਪੈਪ ਪਾ ਕੇ ਲਾਈ।
ਸਤਿਗੁਰੂ ਤੰਦਰੁਸਤੀ ਬਖਸ਼ੇ, ਜਾਨ ਬਚ ਗਈ। ਆਪਾਂ ਫਿਰ ਲੜ ਲਾਂਗੇ, ਕੋਈ ਨੀ। ਤਕੜੇ ਰਹਿਣਾ।
ਹਾਂਜੀ।
ਚੰਗਾ। ਵਿਆਹ ਹੋਇਆ?
ਨਹੀਂ ਜੀ।
ਹੁਣ ਸੰਘਰਸ਼ਾਂ 'ਚ ਲੜਨ ਤੋਂ ਪਹਿਲਾਂ ਵਿਆਹ ਕਰਾਉਣਾ।
ਹਾਂਜੀ।
ਚਾਰ ਨਿਆਣੇ ਜੰਮਣੇ ਆ। ਫਿਰ ਸ਼ਹੀਦ ਹੋਵਾਂਗੇ, ਪਹਿਲਾਂ ਨਹੀਂ।
ਹਾਂਜੀ।
ਠੀਕ ਹੈ ਨਾ? ਮਗਰ ਛੱਡ ਕੇ ਜਾਣੇ ਚਾਰ ਪੰਜ ਵੀ ਸਾਡੇ ਤੋਂ ਹਿਸਾਬ ਅਧੂਰਾ ਰਹਿ ਗਿਆ, ਪੂਰਾ ਕਰ ਲਿਓ।
ਹਾਂਜੀ, ਹਾਂਜੀ।
ਨਾ, ਇਹ ਮੇਰੇ ਵੀਰ ਤਕੜੇ ਹੋ।
ਹਾਂਜੀ, ਹਾਂਜੀ।
ਸਤਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।